ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇ 2 ਸਾਲ ਪੂਰੇ ਹੋਣ ਤੇ ਜ਼ਿਲ੍ਹਾ ਕਪੂਰਥਲਾ ਆਪ ਹਲਕਾ ਇੰਚਾਰਜ ਗੁਲਸ਼ਰਨ ਸਿੰਘਪੂਰ ਆਪ ਦਵਾਬਾ ਸੈਕਟਰੀ ਪਰਮਿੰਦਰ ਸਿੰਘ ਟੌਂਟ ਕਪੂਰਥਲਾ ਵਪਾਰ ਮੰਡਲ ਦੇ ਪ੍ਰਧਾਨ ਕੰਬਰ ਇਕਵਾਲ ਸਿੰਘ ਅਤੇ ਸੀਨੀਅਰ ਆਪ ਆਗੂਆਂ ਨੇ ਕੇਕ ਕੱਟ ਕੇ ਆਪ ਪੰਜਾਬ ਸਰਕਾਰ ਦੇ 2 ਸਾਲ ਪੂਰੇ ਹੋਣ ਦੀ ਖੁਸ਼ੀ ਮਨਾਈ ਹੈ। ਦੇਸ਼ ਪਰ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਪੰਜਾਬ ਦੀ ਖਡੂਰ ਸਾਹਿਬ ਸੀਟ ਜਿੱਤਣ ਲਈ ਰਣਨੀਤੀ ਤਿਆਰ ਕਰਨ ਲਈ ਹਲਕਾ ਕਪੂਰਥਲਾ ਦੇ ਹਲਕਾ ਇੰਚਾਰਜ ਗੁਲਸ਼ਰਨ ਸਿੰਘ ਕਪੂਰ ਨੇ ਆਪ ਪਾਰਟੀ ਦਾ ਚੋਣ ਦਫ਼ਤਰ ਖੋਲ੍ਹਣ ਸੰਬੰਧੀ ਜਾਣਕਾਰੀ ਦਿੱਤੀ ਕਪੂਰਥਲਾ ਤੇ ਲੋਕ ਸਭਾ ਚੋਣਾਂ ਲਈ ਪ੍ਰਚਾਰ ਰਣਨੀਤੀ ਪੰਜਾਬ ਦਵਾਵਾ ਸੈਕਟਰੀ ਪਰਮਿੰਦਰ ਸਿੰਘ ਢੋਡ ਉਹਨਾਂ ਆਪ ਪਾਰਟੀ ਦੇ ਪ੍ਰਧਾਨ ਅਰਵਿੰਦ ਕੇਜਰੀਵਾਲ ਅਤੇ ਆਪ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੋਕ ਸਭਾ ਚੋਣਾਂ ਵਿੱਚ ਖਡੂਰ ਸਾਹਿਬ ਸੀਟ ਤੋਂ ਭਾਰੀ ਬਹੁਮਤ ਨਾਲ ਜਿਤਾਉਣ ਦਾ ਭਰੋਸਾ ਦਿੱਤਾ ਹੈ ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ ਸੁਣੋ ਪੂਰੀ ਖਬਰ ਅੱਜ ਪਾਰਟੀ ਦੇ ਪੂਰੇ 2 ਸਾਲ ਪੂਰੇ ਹੋ ਗਏ ਆ ਕਿਸ ਤੁਸੀਂ ਇਹ ਕਹ ਲੋ ਕਿ ਕਿ ਸੈਲੀਬ੍ਰੇਟ ਵੀ ਕੀਤਾ ਬਾ ਤਾਂ ਕਿਤਾ ਮਹਿਸੂਸ ਕਰਦੇ ਜਦੋਂ ਕਿ ਪਾਰਟੀ ਦੇ 2 ਸਾਲ ਬਹੁਤ ਵਧੀਆ ਤਰੀਕੇ ਨਾਲ ਮਤ ਕੀ ਨਿਪੜੇ ਚੜੇ ਆ ਕੰਮ ਕਰਨ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਿਹੜੀ ਸਰਕਾਰ ਬਣੀ ਪੰਜਾਬ ਵਿੱਚ ਬਣੀ ਉਹਨੂੰ 2 ਸਾਲ ਹੋ ਗਏ ਨੇ ਉਹਨਾਂ ਨੇ ਜੋ ਵਾਅਦੇ ਕੀਤੇ ਸੀ ਉਹਨਾਂ ਤੇ ਉਹ ਇਨਵੈਨ ਖਰੀਦ ਤੇ ਰਹੇ ਲੋਕਾਂ ਦੀ ਆਸਾਂ ਨਹੀਂ ਤਾਂ ਦੇਖ ਰਿਹਾ ਤੇ ਰਹੇ ਇਸੇ ਕਰਕੇ ਹੁਣ ਲੋਕ ਸਭਾ ਦੇ ਅੱਜ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਦਾ ਵਿਗੜ ਵੱਜ ਗਿਆ ਜਿਸ ਤਰ੍ਹਾਂ ਉਹਨਾਂ ਕਿਹਾ ਕਿ 13 0 ਅਸੀਂ ਤੇ ਲੋਕਾਂ ਚ ਇਤਸ਼ਾਹ ਪੰਜਾਬੀਆਂ ਚ ਇਤਸ਼ਾਹ ਕਿ ਇਹ ਮੋਦੀ ਦਾ ਕਿਉਂਕਿ ਮੋਦੀ ਇੱਕ ਇਹੋ ਜਿਹਾ ਤਾਨਾਸ਼ਾ ਇਸ ਇਸ ਦੇ ਵਿੱਚ ਆ ਗਿਆ ਜਿਨੇ ਇਸ ਦੀਸ਼ ਦੇ ਸਾਰੇ ਜਿਹੜਾ ਜਿਹੜਾ ਲੋਕ ਆਪਸ ਵਿੱਚ ਲੋਕ ਸਚਾਰਾ ਭਾਈਚਾਰਾ ਉਹ ਤਾਣੀ ਬਾਣੀ ਨੂੰ ਹਿਲਾ ਦਿੱਤਾ ਉਹਨੂੰ ਪਾਸੇ ਕਰਨ ਲਈ ਸਾਰੇ ਲੋਕ ਜਿਹੜੇ ਇੰਡੀਆ ਗੱਠਪਨ ਬੰਨੇ ਆ ਉਹਨੂੰ ਜਿਤਾਉਣ ਲਈ ਲੋਕ ਤਤਪਰ ਨੇ ਪੰਜਾਬ ਦੇ ਵਿੱਚੋਂ 13 13 13 ਕਰਾਉਣ ਕੇ ਸਾਰੇ ਪੰਜਾਬੀ ਜਿਹੜੀ ਆਮ ਆਦੀ ਪਾਰਟੀ ਦੇ 13 ਦੇ 13 ਮੈਂਬਰਾਂ ਨੂੰ ਜਿਤਾ ਕੇ ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਨੇ ਚਲਦਾ ਕਰਨਗੇ ਉੱਥੇ ਸਾਡੀ ਆਪਣੀ ਸਰਕਾਰ ਉਹ ਜਿੱਥੇ ਸਾਨੂੰ ਪੰਜਾਬ ਦੇ ਹੱਕ ਔਰ ਦੋਸਤੇ ਲੋਕਾਂ ਚ ਦੁਆਰਾ ਜੋ ਆਪਸੀ ਭਾਈਚਾਰਾ ਕਾਇਮ ਕਰਨ ਲਈ ਜਿਹੜਾ ਹੈ ਅਸੀਂ ਬਹੁਤ ਕਾਮਯਾਬ ਹੋ ਗਏ ਸੀ ਐਂਡ ਸੜੇ ਜੇਪਾ ਗੱਲ ਕਰੀਏ ਕਿ ਕਹੇ ਲੋ ਕਿ ਖਡੂਰ ਸਾਹਿਬ ਨੂੰ ਜਿਹੜੀ ਕਿ ਐਮਪੀ ਦੀ ਸੀਟ ਨੂੰ ਲੈ ਕੇ ਤਾਂ ਕਿਸ ਤਰੀਕੇ ਨਾਲ ਕਿ ਕਹੇ ਲੋ ਕਿ ਤੁਹਾਡੀ ਅਨਵਰ ਟੈਂਪ ਤੇ ਰਣਨੀਤੀ ਨੋ ਰਾਂਗੇ ਦੇਖੋ ਸਾਡੀ ਸ ਨੌ ਕੰਸਟੀਚੂਐਂਸੀਆਂ ਦੇ ਵਿੱਚ ਸਤ ਕਨਸੀਸਟੈਂਸੀ ਸਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਔਰ ਕਪੂਰਥਲਾ ਤੇ ਸੁਲਤਾਨਪੁਰ ਵੀ ਪਹਿਲਾਂ ਨੂੰ ਬਹੁਤ ਵਧੀਆ ਪੋਜੀਸ਼ਨ 'ਚ ਆ ਸੀ ਬਹੁਤ ਘੱਟ ਮਾਰਜਨ 'ਚ ਦੋਨਾਂ ਕਪੂਰਥਲੇ ਹਰੇ ਸੀ ਸੁਲਤਾਨਪੁਰ ਵੀ ਪਹਿਲਾਂ ਨੂੰ ਬਹੁਤ ਵਧੀਆ ਪੋਜੀਸ਼ਨ ਆ ਸਾਨੂੰ ਪੂਰੀ ਉਮੀਦ ਹੈ ਨੀ ਸਾਰੀ ਪਾਰਟੀ ਦੇ ਵਰਕਰ ਚੜ੍ਹਦੀ ਕਲਾ 'ਚ ਅਸੀਂ ਬਹੁਤ ਹੀ ਸੋਹਣੇ ਮਾਰ ਦਿੰਦੇ ਰਾ ਇਹ ਜਿਹੜੀ ਸੀਟ ਜਿੱਤ ਕੇ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ ਔਰ ਸੰਸਦ ਦੇ ਵਿੱਚ ਇਥੋਂ ਸਾਡੇ ਜਿਹੜਾ ਬਹੁਤ ਹੀ ਜਜ਼ਾਰੂ ਔਰ ਐਨਰਜੈਟਿਕ ਜਿਹੜਾ ਸਾਡਾ ਵੀਰ ਆ ਲਾਲਜੀ ਸਿੰਘ ਭੁੱਲਰ ਉਹ ਐਮਪੀ ਬਣ ਕੇ ਉੱਥੇ ਜਾਊਗਾ ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਐਮਪੀ ਬਣੂਗਾ ਤੇ ਐਮਪੀ ਜਿਹੜਾ ਉਹ ਮਨਿਸਟਰ ਵੀ ਬਣੂਗਾ ਕਿਉਂਕਿ ਸੈਂਟਰ ਦੇ ਵਿੱਚ ਜੋ ਜਿੰਦਾ ਦੀ ਪੋਜੀਸ਼ਨ ਬਣ ਰਹੀ ਆ ਉਹ ਲੋਕੀ ਜੱਜਨੀਆ ਮਰਜ਼ੀ ਗੱਲਾਂ ਹੈ ਬੀਜੇਪੀ ਕਰੀ ਜਾਵੇ ਇਸ ਸਰਕਾਰ ਨੂੰ ਜਿਹੜੀ ਮੋਦੀ ਸਰਕਾਰ ਨੂੰ ਲੋਕੀ ਚੱਲਦਾ ਕਰਨ ਲਈ ਬਹੁਤ ਤਤਪਰ ਨੇ ਔਰ ਉੱਥੇ ਇੰਡੀਆ ਗੱਠਜੋੜ ਲਾਂਚ ਦੀ ਸਰਕਾਰ ਬਣਨ ਜਾ ਰਹੀ ਆ ਉਹਦੇ ਵਿੱਚ ਸਾਡੇ ਪੰਜਾਬ ਤੋਂ ਮੰਤਰੀ ਹੋਣਗੇ ਔਰ ਸਾਰੇ ਜਿਹੜੇ ਜਿਹੜੇ ਪੰਜਾਬ ਦੀਆਂ ਜੋ ਮੰਗਾਂ ਜਿਨ੍ਹਾਂ ਨੂੰ ਅੱਜ ਤੱਕ ਨਗੋਲੇ ਕੀਤਾ ਜਾਂਦਾ ਰਿਹਾ ਉਹ ਸਾਰੀਆਂ ਮੰਗਾਂ ਪੂਰੀਆਂ ਹੋਣਗੀਆਂ ਸਰ ਜੇ ਅਪ ਗੱਲ ਕਰੀਏ ਜਿਦਕਿ ਐਮਪੀ ਦੇ ਇਲੈਕਸ਼ਨ ਐਤਕੀ ਬੈਲਟ ਪੇਪਰ ਜਾਂ ਇਹ ਵੀ ਮਸ਼ੀਨਰੀ ਕਿ ਕਿਸ ਤਰੀਕੇ ਨਾਲ ਹੋਣਾ ਚਾਹੀਦਾ ਦੇਖੋ ਲੋਕੀ ਲੋਕਾਂ ਦੀ ਬਹੁਤ ਦਿਰ ਤੋਂ ਮੰਗ ਹੈ ਕਿ ਵੱਡੇ ਵੱਡੇ ਡਵਲ ਕੰਟਰੀਆਂ ਦੇ ਵਿੱਚ ਬੈਲਟ ਪੇਪਰ ਵਰਤੇ ਜਾ ਰਹੇ ਆ ਪਰ ਇਹ ਟਾਈਮ ਬਹੁਤ ਘੱਟ ਹੈ ਐਤਕੀ ਵੀ EVM ਰਾਈ ਹੋ ਰਿਹਾ ਸਾਨੂੰ ਇਲੈਕਸ਼ਨ ਕਮਿਸ਼ਨ ਤੇ ਭਰੋਸਾ ਰੱਖਣਾ ਪੈਣਾ ਸਾਡੇ ਕੋਲ ਕੋਈ ਆਪਸ਼ਨ ਨਹੀਂ ਪਰ ਅਸੀਂ ਇਹ ਜੰਗ ਲੜਦੇ ਰਵਾਂਗੇ ਕਿ ਸਦਾ ਜਿਹੜੀ ਇੱਥੇ ਜਿਹੜੀ ਇਹ ਵੀ ਆ EVM ਨੂੰ ਚੱਲਦਾ ਕੀਤਾ ਜਾਵੇ ਔਰ ਜਿਹੜੇ ਬੈਲਟ ਪੇਪਰ ਤੇ ਅਗਲੀਆਂ ਇਲੈਕਸ਼ਨ ਹੋ ਕੋਈ ਸੋਚਦਾ ਸਾਡੀ ਇਹ ਸੀ ਸਾਰੇ ਕਰਦੇ ਰਹਿ ਕਿ ਜਿਹੜੀ ਬੈਲਟ ਪੇਪਰ ਤੇ ਇਲੈਕਸ਼ਨ ਹੋਣ ਪਰ ਅਫਸੋਸ ਹੈ ਕਿ ਫਿਰ EVM ਤੇ ਹੋ ਰਹੀਆਂ ਤੇ ਅਸੀਂ ਹਰ ਤਰ੍ਹਾਂ ਨਾਲ ਤਿਆਰ ਹਾਂ ਲੋਕੀ ਵੇਰ ਨੇ ਸਾਰੀ ਗੱਲਾਂ ਤੋਂ ਲਗਦਾ ਕਿ ਤੁਹਾਨੂੰ ਕੋਈ ਐਟ ਕੀ ਕਹ ਲੋ ਕਿ ਪਾਰਦਰਸ਼ੀ ਇਲੈਕਸ਼ਨ ਹੋਣਗੇ ਦੇਖੋ ਕਈ ਗੱਲਾਂ ਤੋਂ ਨਹੀਂ ਵੀ ਲੱਗਦਾ ਪਰ ਜਿਹੜਾ ਜਿਸ ਤਰ੍ਹਾਂ ਸੁਪਰੀਮ ਕੋਰਟ ਦਾ ਰੁਖ ਰਿਹਾ ਈ ਸਾਰੀਆਂ ਗੱਲਾਂ ਦੇ ਇਲੈਕਸ਼ਨ ਕਮਿਸ਼ਨ ਨੂੰ ਵੀ ਜਿਸ ਤਰ੍ਹਾਂ ਉਹਨਾਂ ਘੂਰਿਆ ਉਹ ਸਾਰੀਆਂ ਗੱਲਾਂ ਤੋਂ ਇਹ ਲੱਗਦਾ ਹੈ ਕਿ ਸਾਰਾ ਕੁਝ ਪਾਰਦਰਸ਼ੀ ਟੰਗਣਾ ਹੋਊ ਪਰ ਲੋਕੀ ਵੀ ਬਹੁਤ ਜਿਹੜੇ ਹੈਗੇ ਨੇ ਸੂਝਵਾਨ ਨੇ ਆਪਣਾ ਹੱਕਤ ਵੋਟ ਦਾ ਆ ਕੇ ਬਹੁਤ ਹੀ ਧਿਆਨ ਆ ਆਪਣੇ ਬੱਚਿਆਂ ਦਾ ਭੇਖ ਆਪਣੀ ਆਪਣਾ ਵਿਖੇ ਇਸ ਦੇਸ਼ ਦਾ ਵਿਖੇ ਇਸ ਦੇਸ਼ ਦੀ ਜਿਹੜੀ ਏਕਤਾ ਅਖੰਡਤਾ ਨੂੰ ਇੱਕ ਕਰਨ ਲਈ ਜੋ ਵੀ ਉਹਨਾਂ ਦੀ ਕੋਸ਼ਿਸ਼ਾਂ ਉੱਤਜੋਗਦਾ ਪਾਉਣਗੇ ਔਰ ਜਿਹੜੀ ਹੈ મોદી ਨੂੰ ਚੱਲਦਾ ਕਰਨਗੇ ਔਰ ਨਵੀਂ ਸਰਕਾਰ ਜਿਹੜੀ ਆ ਇੰਡੀਆ ਗਠਜੰਦਨ ਦੀ ਬਣਾਂਗੀ ਹਰਕਾਂਚਾ ਸਾਹਿਬ ਜਿਹੜੀ ਕਿ ਪਾਰਟੀ ਜਿਹੜੀ ਕਿ ਪਾਰਟੀ ਦੇ ਕੰਮ ਕਰਨ ਨੂੰ 2 ਸਾਲ ਹੋ ਗਏ ਤਾਂ ਅੱਜ ਇਸ ਪਾਰਟੀ ਵੱਲੋਂ ਤੁਹਾਡੇ ਵੱਲੋਂ ਸੈਲੀਬ੍ਰੇਟ ਵੀ ਕੀਤਾ ਗਿਆ ਕਿਸ ਤਰੀਕੇ ਨਾਲ ਅਨਵਰ ਟਾਈਮ ਦੇ ਵਿੱਚ ਪਾਰਟੀ ਦੀ ਬਾਕੀ ਦੀ ਗਤੀਵਿਧੀਆਂ ਹੈ ਕਿੱਥੇ ਜਾਉਂਗਾ ਦੇਖੋ ਜੀ ਪਾਰਟੀ ਨੇ ਜੋ ਵੀ ਵਾਅਦੇ ਕੀਤੇ ਆ ਉਹਦੇ ਪ੍ਰਤੀ ਵਚਨਬੱਧ ਹੈਗੀ ਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਤੇ ਸਾਡੇ ਸੁਪਰੀਮੋ ਸ਼੍ਰੀ ਰਵਿੰਦ ਕੇਜਰੀਵਾਲ ਦੀ ਰਾਇ ਨੁਮਾਈ ਇਹ ਪਿਛਲੇ 2 ਸਾਲਾਂ ਅਸੀਂ ਮੈਕਸਿਮਮ ਜੋ ਵਾਅਦੇ ਕੀਤੇ ਜੀ ਜਨਤਾ ਨਾਲ ਪੰਜਾਬ ਦੀ ਉਹ ਨਿਭਾ ਦਿੱਤੇ ਹੈਗੇ ਤੇ ਜਿਹੜੇ ਸਾਡੇ ਕੋਈ ਇੱਕ ਦੋ ਵਾਅਦੇ ਪੈਂਡਿੰਗ ਰਹਿ ਗਏ ਆ ਉਹ ਆਉਣ ਵਾਲੇ ਸਮੇਂ 'ਚ ਜਲਦੀ ਹੀ ਇਲੈਕਸ਼ਨ ਕੋਡ ਖਤਮ ਹੋਣ ਤੋਂ ਬਾਅਦ ਅਸੀਂ ਨਿਭਾ ਦਾਂਗੇ ਤੇ ਸਾਡੀ ਇਸ ਵੇਲੇ ਤਿਆਰੀ ਜਿਹੜੀ ਚੱਲ ਰਹੀ ਹੈ ਉਹ ਐਮਪੀ ਇਲੈਕਸ਼ਨ ਨੂੰ ਲੈ ਕੇ ਕਪੂਰਥਲੇ 'ਚ ਪੂਰੇ ਪੰਜਾਬ 'ਚ ਜੋਰਾ ਸ਼ੋਰਾ ਤੇ ਚੱਲ ਰਹੀ ਹੈ ਤੇ ਅਸੀਂ ਇਹ ਪਾਰਟੀ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਭਗਵੰਤ ਮਾਨ ਸਰ ਨੂੰ વિશ્વાસ ਦਿਵਾਉਂਦੇ ਆ ਕਪੂਰਥਲੇ 'ਚ ਇਸ ਵਾਰੀ ਵੱਡੀ ਲੀਡ ਨਾਲ ਹੀ ਐਮਪੀ ਇਲੈਕਸ਼ਨ 'ਚ ਜਿੱਤ ਪ੍ਰਾਪਤ ਕਰਾਂਗੇ ਇਹ ਗੱਲ ਕਰੀਏ ਐਮਪੀ ਦੇ ਇਲੈਕਸ਼ਨਰਾਂ ਨੂੰ ਪਾਰਟੀ ਵੱਲੋਂ ਕੀ ਏਜੰਡੇ ਰੋਂਗੇ ਢੱਡੇ ਵੱਲੋਂ ਕੀ ਏਜੰਡੇ ਰੋਂਗੇ ਆਪਣੇ ਮਾਮਲੇ ਕੀ ਪਾਰਟੀ ਦੇ ਵਰਕਿੰਗ ਲਈ ਸ਼ਹਿਰ ਦੇ ਲਈ ਦੇਖੋ ਜੀ ਪਾਰਟੀ ਦੇ ਜੋ ਹੁਕਮ ਆਏ ਉਹਨਾਂ ਅਨੁਸਾਰ ਸਾਡੇ ਇੱਥੇ ਹਲਕਾ ਆਫਿਸ ਦੀ ਕੱਲ ਇਨੌਗੁਰੇਸ਼ਨ ਹੋ ਰਹੀ ਆ ਹਲਕੇ ਦੇ ਆਫਿਸ ਤੋਂ ਹੀ ਸਾਰੀਆਂ ਮੂਵਮੈਂਟਸ ਚੱਲਣਗੀਆਂ ਉੱਥੋਂ ਹੀ ਰਹੀ ਸਾਰੀ ਕੈਂਪੇਨ ਚਲਾਵਾਂਗੇ ਪੂਰੀ ਟੀਮ ਗਠਿਤ ਕਰ ਦਿੱਤੀ ਗਈ ਆ ਅਲੱਗ-ਅਲੱਗ ਪਿੰਡਾਂ 'ਇ ਡਿਊਟੀਆਂ ਲਗਾ ਦਿੱਤੀਆਂ ਗਈਆਂ ਹੈਗੀਆਂ ਅਲੱਗ-ਅਲੱਗ ਵਾਡਾਂ 'ਇ ਡਿਊਟੀਆਂ ਲਗਾ ਦਿੱਤੀਆਂ ਗਈਆਂ ਤੇ ਮੇਰੀਆਂ ਜਿਹੜੀਆਂ ਆਪਣੀਆਂ ਜਨ ਸੁਭਾਵਾਂ ਪਿੰਡ ਤੋਂ ਪਿੰਡ ਸ਼ੁਰੂ ਹੋ ਰਹੀਆਂ ਵਾਂ ਮੈਂ ਲਗਾਤਾਰ ਇੱਕ ਮਹੀਨਾ ਪਿੰਡਾਂ ਦੇ ਦੌਰੇ ਜਾਂ ਜਿੱਥੇ ਮੈਂ ਇੱਕ ਦਿਨ ਚ 5 ਤੋਂ ਲੈ ਕੇ 7 ਪਿੰਡ ਕਵਰ ਕਰਾਂਗਾ ਤੇ ਇਸੇ ਤਰ੍ਹਾਂ ਫਿਰ ਉਸ ਤੋਂ ਬਾਅਦ ਮੈਂ ਵਾਰਡਾਂ ਦੇ ਦੌਰੇ ਜਾਂ ਇਸੇ ਤਰ੍ਹਾਂ ਮੈਂ ਆਪਣੀ ਟੀਮ ਨੂੰ ਲੈ ਕੇ ਵਾਰਡ ਚਾਰ ਕਰਾਂਗਾ ਕੀ ਆਪਾਂ ਗੱਲ ਕਰੀਏ ਕਿ ਹਲਕਾ ਇੰਚਾਰਜ ਪਾਰਟੀ ਵੱਲੋਂ ਤੁਹਾਨੂੰ ਨਿਯੁਕਤ ਕੀਤਾ ਗਿਆ ਜਿਹੜਾ ਕਿ ਪਹਿਲਾ ਹਲਕਾ ਇੰਚਾਰਜ ਵੱਲੋਂ ਪਾਰਟੀ ਦੀ ਜਿਹੜੀ ਕਿ ਇੱਕ ਕਮ ਕਾਰੀ ਨੂੰ ਕਹਿੰਦੇ ਕਿ ਬੜੀ ਢਿੱਲੇ ਸੀ ਚੱਲਦੀ ਉਸ ਤਰੀਕੇ ਨਾਲ ਕਈ ਵਰਕਰ ਵੀ ਟੁੱਟੇ ਪਏ ਤਾਂ ਕਿਸ ਤਰੀਕੇ ਨਾਲ ਉਹਨਾਂ ਨੂੰ ਜੋੜੇ ਜਾਊਗਾ ਇਹੋ ਜੀ ਕੋਈ ਗੱਲ ਨਹੀਂ ਸੀ ਬੰਦਰ ਪਹਿਲਾਂ ਵੀ ਇਕਜੁੱਟ ਸੀਗੇ ਹੁਣ ਵੀ ਇਕਜੁੱਟ ਹੈਗੇ ਆ ਤੇ ਇਹ ਹੈ ਕਿ ਮੇਰੇ ਲੋਕਲ ਹੋਣਾਂ ਵਰਕਰਾਂ ਦਾ ਮੇਰੇ ਤੱਕ ਪਹੁੰਚ ਇਨਸਾਨ ਆ ਤੇ ਮੈਂ 24 ਘੰਟੇ ਉਹਨਾਂ ਦੀ ਸੇਵਾ ਲਈ ਹਾਜ਼ਰ ਆ ਇਦਾਂ ਦੀ ਕੋਈ ਗੱਲ ਨਹੀਂ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ